ਮੈਂ ਦੇਖ ਰਿਹਾ ਸੀ ਰਵਨੀਤ ਬਿੱਟੂ ਜਿਹੜੇ ਕਿ ਨਿੱਗੀਆਂ ਨਿੱਗੀਆਂ ਗੱਲਾਂ ਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਮੈਂ ਹੈਰਾਨ ਹੁਣਾ ਸਿਆਸਤ ਜਿਹੜੀ ਹੈ ਇਸ ਕਦਰ ਵੀ ਜਿਹੜੀ ਹੈ gir sakdi hai ਆਪ ਜੀ ਦੇ ਧਿਆਨ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਬਾਰ ਬਾਰ ਕੱਟ ਕੇ ਜਿਹੜੀ ਪੇਸ਼ ਕੀਤੀ ਜਾ ਰਹੀ ਹੈ ਜਿਹੜੀ ਸੰਜੀਵ अरोड़ा ਜੀ ਦੀ ਜਿਹਦੇ ਵਿੱਚ ਉਹ ਇੱਕ ਉਹਨਾਂ ਦੀ ਵੀਡੀਓ ਨੂੰ ਇਹ ਦਰਸਾ ਰਹੇ ਨੇ ਵੀ ਉਹ ਸ਼ਹੀਦਾਂ ਦੀ ਜਿਹੜੀ ਹੈ ਉਹ ਉਹਨਾਂ ਦਾ ਨਾਮ ਲਈ ਉਹਨਾਂ ਪ੍ਰਤੀ ਇੱਜ਼ਤ ਨਹੀਂ ਹੈ ਮੈਂ ਹੈਰਾਨ ਹੋ ਰਿਹਾ ਸੋ ਉਸ ਵੀਡੀਓ ਨੂੰ ਜੇ ਚੰਗੀ ਤਰ੍ਹਾਂ ਤੁਸੀਂ ਜ਼ੂਮ ਕਰਕੇ ਜਾਂ ਚੰਗੀ ਤਰ੍ਹਾਂ ਤੁਸੀਂ ਦੇਖੋਗੇ ਉੱਥੋਂ ਦੇ ਲੋਕ ਨੇ ਉਹਨਾਂ ਦੀ ਡਿਮਾਂਡ ਸੀ ਔਰ ਉਸ ਵੀਡੀਓ ਦੇ ਵਿੱਚ ਉਹ ਲੋਕਾਂ ਤੋਂ ਡਿਮਾਂਡ ਪੁੱਛ ਰਹੇ ਸੀ ਵੀ ਇਹ ਮਾਰਕੀਟ ਕਿਹਦੇ ਨਾਮ ਤੇ ਜਿਹੜੀ ਹੋਣੀ ਚਾਹੀਦੀ ਆ ਔਰ ਲੋਕ ਦੱਸ ਰਹੇ ਸੀ ਉਹਦੇ ਵਿੱਚ ਫਿਰ ਜਦੋਂ ਲੋਕਾਂ ਨੇ ਪ੍ਰਾਪਰਲੀ ਪੂਰਾ ਦੱਸਿਆ ਸੋ ਉਹਨਾਂ ਨੇ ਉਹ ਕਨਵੇ ਕੀਤਾ ਪਰ ਮੈਂ ਹੈਰਾਨ ਆ ਇਸ ਗੱਲ ਤੇ ਕਿ ਜੇ ਸਿਆਸਤ ਕਰਨੀ ਹੈ ਕੰਮ ਦੇ ਨਾਮ ਤੇ ਕਰ ਲਈਏ ਬਾਕੀ ਇਹ ਵੀ ਮੈਂ ਬਿੱਟੂ ਜੀ ਨੂੰ ਦੱਸਣਾ ਚਾਹੁੰਦਾ ਵੀ ਜੇ ਆਮ ਆਦਮੀ ਪਾਰਟੀ ਨੂੰ ਦੇਸ਼ ਭਗਤੀ ਬਾਰੇ ਤੁਹਾਨੂੰ ਗਿਆਨ ਦੇਣ ਦੀ ਲੋੜ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ ਹਰ ਤੁਸੀਂ ਪੰਜਾਬ ਦੇ ਚਾਹੇ ਸਰਕਾਰੀ ਦਫ਼ਤਰਾਂ 'ਚ ਦੇਖ ਲੋ ਚਾਹੇ ਲੀਡਰਸ਼ਿਪ ਬਾਨਾਂ ਦੇ ਦਫ਼ਤਰਾਂ 'ਚ ਜਾ ਕੇ ਦੇਖ ਲੋ ਹਰ ਦਫ਼ਤਰ ਦੇ ਵਿੱਚ ਤੁਹਾਨੂੰ ਭਗਤ ਸਿੰਘ ਹੋਣਾ ਦੀ ਡਾਕਟਰ ਭੀਮrao ਅੰਬੇਦਕਰ ਜੀ ਦੀਆਂ ਜਿਹੜੀਆਂ ਤਸਵੀਰਾਂ ਨਜ਼ਰ ਆਉਣਗੀਆਂ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਇਨਕਲਾਬ ਜਿੰਦਾਬਾਦ ਦਾ ਜਿਹੜਾ ਨਾਰਾ ਬੋਲਿਆ ਜਾਂਦਾ ਉਹ ਵੀ ਇੱਕ ਦੇਸ਼ ਭਗਤੀ ਦੀ ਲਹਿਰ ਨੂੰ ਜਿਹੜਾ ਦਰਸਾਉਂਦਾ ਹੈ ਖੌਂਦਾ ਹੈ ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਜੇ ਸਿਆਸਤ ਕਰਨੀ ਹੈ ਤੇ ਕੰਮ ਦੇ ਨਾਮ ਤੇ करिए ਲੋਕਾਂ ਨੂੰ ਭਰੀ ਪੰਤ ਜਿਆ ਪਤਾ ਹੈ ਵੀ ਕਾਂਗਰਸ ਵੀ ਰਹੀ ਹੈ ਬੀਜੇਪੀ ਵੀ ਰਹੀ ਹੈ ਇਹਨਾਂ ਨੇ ਕਿੰਨਾ ਕ ਸ਼ਹੀਦਾਂ ਦਾ ਸਨਮਾਨ ਕੀਤਾ ਮੈਂ ਆਪ ਦੇ ਰੂਬਰੂ ਰੱਖਣਾ ਚਾਹੁੰਨਾ ਉਹ ਤੇ ਸਾਡੇ ਦੇਸ਼ ਭਗਤ ਸੀ ਜਿਹੜੇ ਪਾਕਤ ਸਿੰਘ ਜੀ ਸਰਦਾਰ ਕਰਤਾਰ ਸਿੰਘ ਸਰਾਬਾ ਜੀ ਜਿਹੜੇ ਮੈਂ ਕਹਿ ਸਕਦਾ ਵੀ ਸ਼ਹੀਦੇ ਆਜ਼ਮ ਜਿਹੜੇ ਸਾਡੇ ਦੇਸ਼ ਦੇ ਹੋਏ ਨੇ ਪਰ ਮੈਂ ਇੱਕ ਗੱਲ ਇਹ ਵੀ ਇਹਨਾਂ ਨੂੰ ਦਰਸਾਉਣਾ ਚਾਹੁੰਦਾ ਜੇ ਅੱਜ ਦੇ ਸਮੇਂ ਕੋਈ ਦੇਸ਼ ਦੇ ਵਿੱਚ ਸ਼ਹੀਦੀ ਹੁੰਦੀ ਹੈ ਕੋਈ ਸ਼ਹਾਦਤ ਦਿੰਦਾ ਹੈ ਉਹਦੇ ਵਾਸਤੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਉਹਨਾਂ ਦੇ ਘਰ ਜਾ ਕੇ ਇੱਕ ਇੱਕ ਕਰੋੜ ਰੁਪਈਆ ਜਿਹੜਾ ਦੇ ਕੇ ਆਉਂਦੇ ਨੇ ਸੋ ਮੈਂ ਇਸ ਗੱਲ ਤੋਂ ਮੈਨੂੰ ਮਾਣ ਹੈ ਮੈਂ ਉਸ ਪਾਰਟੀ ਦਾ ਸਿਪਾਹੀ ਹਾਂ ਮੈਨੂੰ ਇਸ ਗੱਲ ਦਾ ਮਾਣ ਹੈ ਮੈਂ ਉਸ ਪਾਰਟੀ ਦਾ ਦਿਸ਼ਾ ਨਿਰਦੇਸ਼ ਦੇ ਉੱਤੇ ਚੱਲਦਾ ਹਾਂ ਜਿਹਦੀ ਰਗ ਰਗ ਦੇ ਵਿੱਚ ਜਿਹੜੀ ਆ ਦੇਸ਼ ਭਗਤੀ ਭਰੀ ਹੋਈ ਆ ਸੋ ਗਿੱਟੂ ਜੀ ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਵੀ ਕਾਂਗਰਸ ਛੱਡ ਕੇ ਬੀਜੇਪੀ 'ਚ ਜਾਣ ਦੀ ਲੋੜ ਨਾ ਪੈਂਦੀ ਪਰ ਆਉਣ ਵਾਲੇ ਸਮੇਂ ਨੂੰ ਫੇਰ ਨਹੀਂ ਪਤਾ ਵੀ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਬੋਲਣਾ ਪਵੇ ਤੇ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਲੜਨਾ ਪਵੇ ਸੋ ਸਾਨੂੰ ਦੇਸ਼ ਭਗਤੀ ਦੇ ਨਾਂ ਤੇ ਲੋਕਾਂ ਨੂੰ ਉਲਝਾਉਣਾ ਲੋਕਾਂ ਨੂੰ ਗਮਰਾਹ ਨਾ ਕਰੋ ਲੋਕ ਭਰੀ ਭਾਂਤ ਜਾਣਦੇ ਨੇ ਸੰਜੀਵ ਅਰੋੜਾ ਦੀ ਸ਼ਖਸੀਅਤ ਕੀ ਹੈ ਸੰਜੀਵ ਅਰੋੜਾ लुधियाना ਵਸਦੇ ਲੋਕਾਂ ਦੇ ਇੱਕ ਆਵਾਜ਼ ਬਣ ਕੇ ਚੱਲ ਰਹੇ ਨੇ ਔਰ ਲੋਕ ਉਹਨਾਂ ਨੂੰ ਜਿੱਥੇ ਵੀ ਜਾ ਰਹੇ ਆ ਭਰਪੂਰ ਪਿਆਰ ਮਾਣ ਸਤਿਕਾਰ ਜਿਹੜਾ ਉਹਨਾਂ ਨੂੰ ਮਿਲ ਰਿਹਾ ਦਿਨ ਪ੍ਰਤੀ ਦਿਨ ਜਿਹੜੇ ਪਰਿਵਾਰ ਨੇ ਉਹਨਾਂ ਦੇ ਨਾਲ ਜਿਹੜੇ ਜੁੜਦੇ ਜਾ ਰਹੇ ਨੇ ਸੋ ਮੈਂ ਆਪ ਜੀ ਦੇ ਮੀਡੀਆ ਕਰਮੀਆਂ ਰਾਹੀਂ ਲੋਕਾਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦਾ ਸੀ ਕਿਉਂਕਿ ਇਹ ਗੁੰਮਰਾਹ ਲੋਕਾਂ ਨੂੰ ਕਰਨ ਦੀਆਂ ਕੋਸ਼ਿਸ਼ਾਂ ਔਰ ਚਾਲਾਂ ਕਰ ਰਹੇ ਨੇ ਪਰ ਲੋਕ ਜਿਹੜੇ ਨੇ ਬੜੇ ਸੋਹਰਦ ਨੇ ਬੜੀ ਸੋਚ ਵੱਡੀ ਹੈ ਉਹ ਲੋਕ ਕਦੀ ਵੀ ਗੁੰਮਰਾਹ ਨਹੀਂ ਹੋਣਗੇ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ تامادي جي